ਤਾਲਮੇਲ ਕਮੇਟੀ ਜਿੰਦਾਬਾਦ! ਤਾਲਮੇਲ ਕਮੇਟੀ ਜਿੰਦਾਬਾਦ!
ਨਿਗਮ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤਾਲਮੇਲ ਕਮੇਟੀ ਜਿੰਦਾਬਾਦ! ਤਾਲਮੇਲ ਕਮੇਟੀ ਜਿੰਦਾਬਾਦ!
ਤਾਲਮੇਲ ਕਮੇਟੀ।
ਤੇ ਹੁਣ ਫਿਰ ਇੱਕ ਵਾਰ ਦਫ਼ਤਰ ਕਮਿਸ਼ਨਰ ਨਗਰ ਨਿਗਮ ਜਲੰਧਰ ਦੇ ਬਾਹਰ ਹੋ ਗਿਆ ਭਾਰੀ ਹੰਗਾਮਾ। ਦੱਸ ਦਈਏ ਕਿ ਜਲੰਧਰ ਨਗਰ ਨਿਗਮ ਦਫ਼ਤਰ ਕਮਿਸ਼ਨਰ ਦੇ ਆਫਿਸ ਦੇ ਬਾਹਰ ਕਰਮਚਾਰੀ ਤਾਲਮੇਲ ਕਮੇਟੀ ਵੱਲੋਂ ਅੱਜ ਛੇਵੇਂ ਦਿਨ ਫਿਰ ਹੜਤਾਲ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ 19 ਮੰਗਾਂ ਹਨ ਜੋ ਸਰਕਾਰ ਪੂਰੇ ਨਹੀਂ ਕਰ ਰਹੀਆਂ। ਇਸ ਦੇ ਵਿਰੋਧ ਵਿੱਚ ਅੱਜ ਉਹਨਾਂ ਵੱਲੋਂ ਫਿਰ ਹੜਤਾਲ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਨੀ ਦੇਰ ਤੱਕ ਇਹ ਹੜਤਾਲ ਲਗਾਤਾਰ ਚੱਲਦੀ ਰਹੇਗੀ ਅਤੇ ਅਸੀਂ ਇਸ ਦਫ਼ਤਰ ਦੇ ਬਾਹਰ ਹੀ ਬੈਠੇ ਰਹਾਂਗੇ ਅਤੇ ਰੋਸ ਪ੍ਰਦਰਸ਼ਨ ਕਰਦੇ ਰਹਾਂਗੇ। ਜਲੰਧਰ ਤੋਂ ਮਨਪ੍ਰੀਤ ਸਿੰਘ ਅਤੇ ਹਰੀਸ਼ ਭੰਡਾਰੀ ਦੀ ਰਿਪੋਰਟ।
ਤਾਲਮੇਲ ਕਮੇਟੀ ਨਗਰ ਨਿਗਮ ਜਲੰਧਰ, ਅੱਗੇ ਵੀ ਅਸੀਂ ਦੱਸ ਚੁੱਕੇ ਹਾਂ ਆਮ ਪਬਲਿਕ ਨੂੰ ਵੀ ਸਾਡੀ ਪਬਲਿਕ ਨਾਲ ਕੋਈ ਲੜਾਈ ਨਹੀਂ। ਅਸੀਂ ਆਪਣੀਆਂ ਡਿਊਟੀਆਂ ਇਮਾਨਦਾਰੀ ਦੇ ਨਾਲ ਨਿਭਾਉਂਦੇ ਹਾਂ ਔਰ ਕਿਸੇ ਤੇ ਅਹਿਸਾਨ ਨਹੀਂ ਕਰਦੇ। ਆਪਣਾ ਕਰਮ ਜਿਹੜਾ ਆ, ਆਪਣੀ ਪਰਮਪਿਤਾ ਪਰਮਾਤਮਾ ਦੀ ਇੱਛਾ ਦੇ ਮੁਤਾਬਕ, ਉਹਨਾਂ ਦੇ ਆਸ਼ੀਰਵਾਦਾਂ ਦੇ ਨਾਲ ਔਰ ਆਪਣੇ ਗੁਰੂਆਂ ਦੇ ਦਿੱਤੇ ਹੋਏ ਰਸਤੇ ਤੇ ਅਸੀਂ ਚੱਲਦੇ ਹੋਏ, ਆਪਣੇ ਮਾਂ-ਬਾਪ ਦੇ ਇਸ਼ਾਰੇ ਦੇ ਮੁਤਾਬਕ ਅਸੀਂ ਚੱਲਦੇ ਹਾਂ ਔਰ ਸਾਰੀਆਂ ਸੰਗਤਾਂ ਦੇ ਨਾਲ ਅਸੀਂ ਆਪਣਾ ਫਰਜ਼ ਜਿਹੜਾ ਆ, ਡਿਊਟੀਆਂ ਪੂਰੀ ਕਰਦੇ ਹਾਂ। ਸਾਡੀ ਵਾਟਰ ਸਪਲਾਈ ਦੇ ਕਿਤੇ ਵੀ ਜੋੜ ਦੇ ਵਿੱਚ ਕਮੀ ਆ ਜਾਂਦੀ ਆ ਜਾਂ ਮੋਟਰਾਂ ਦੇ ਵਿੱਚ ਕੋਈ ਆਉਂਦੀ ਆ, ਤਾਂ ਅਸੀਂ ਪਹਿਲਾਂ ਆਪਣਾ ਡਿਫਾਲਟ ਜਿਹੜਾ ਦੂਰ ਕਰਦੇ ਆ ਔਰ ਜਿਹੜੇ ਬੰਦੇ ਕੰਪਲੇਂਟ ਤੇ ਗਏ ਹੋਣ, ਉਹਨਾਂ ਨੂੰ ਅਸੀਂ ਨਹੀਂ ਬੁਲਾਉਂਦੇ। ਇਹ ਸਾਡਾ ਧਰਮ ਆ, ਕਿਉਂਕਿ ਜੇ ਸਾਡਾ ਸ਼ਹਿਰ ਸੁਖੀ ਰਹੇਗਾ, ਸਾਡਾ ਸ਼ਹਿਰ ਜਿਹੜਾ ਠੀਕ ਰਹੇਗਾ, ਫਿਰ ਅਸੀਂ ਸਾਰੇ ਖੁਸ਼ ਹੋਵਾਂਗੇ। ਪਰ ਅਫਸੋਸ ਦੀ ਗੱਲ ਇਹ ਆ ਕਿ ਸਾਰਾ ਕੁਝ ਦੇਖਣ ਦੇ ਬਾਵਜੂਦ ਵੀ ਸਾਨੂੰ ਜਿਹੜੀ ਵੀ ਡਿਊਟੀ, ਜਿੱਥੇ ਕਮਿਸ਼ਨਰ ਸਾਹਿਬ ਨੇ ਸਾਡੀ ਡਿਊਟੀ ਲਵਾਈ ਸਾਡੇ ਬੰਦਿਆਂ ਦੀ, ਇਹਨਾਂ ਨੇ ਪਿਛਲੇ ਦਿਨੀਂ ਮੇਰੇ ਕੋਲ ਅੱਠ ਬੰਦੇ ਮੰਗੇ। ਮੈਂ ਕਿਹਾ, ਕਮਿਸ਼ਨਰ ਸਾਹਿਬ, ਤੁਹਾਡੀ ਇੱਜ਼ਤ ਰੱਖਣੀ ਚਾਹੀਦੀ ਆ, ਕਾਰਪੋਰੇਸ਼ਨ ਦੀ ਇੱਜ਼ਤ ਵਧਣੀ ਚਾਹੀਦੀ ਆ, ਤੇ ਇਹਨਾਂ ਦੀ ਬਜਾਏ ਅੱਠ ਦੀ ਬਜਾਏ ਇਹਨਾਂ ਨੂੰ 60 ਬੰਦੇ ਦੇ ਦਿੱਤੇ। ਉਹ ਜਿਹੜਾ ਕੰਮ 6 ਮਹੀਨਿਆਂ 'ਚ ਪੂਰਾ ਹੋਣਾ ਸੀ, ਉਹ ਇਹਨਾਂ ਨੂੰ 15 ਦਿਨਾਂ ਵਿੱਚ ਅਸੀਂ ਪੂਰਾ ਕਰਕੇ ਲਾਈਟ ਬ੍ਰਾਂਚ ਦਾ ਦਿੱਤਾ। ਅੱਜ ਸਾਰੀਆਂ ਲਾਈਟਾਂ ਜਿਹੜੀਆਂ ਉਹ ਠੀਕ ਤਰੀਕੇ ਨਾਲ ਚੱਲ ਰਹੀਆਂ ਔਰ ਬਹੁਤ ਸਾਰੀਆਂ ਹੁਣ ਜਿਹੜੀਆਂ ਅੱਗੇ ਤੋਂ ਖਰਾਬ ਹੁੰਦੀਆਂ, ਉਹ ਵੱਖਰੀ ਗੱਲ ਆ। ਲੇਕਿਨ ਅਸੀਂ ਇਹਨਾਂ ਦਾ ਕਹਿਣਾ ਮੰਨ ਲਿਆ, ਕਿਉਂਕਿ ਇਹਨਾਂ ਨੇ ਸਾਨੂੰ ਤਸੱਲੀ ਦਿੱਤੀ ਸੀ, ਅਸੀਂ ਸਾਰੇ ਕੰਮ ਜਿਹੜੇ ਆ ਉਹ ਕੰਪਲੀਟ ਆਪਣੀ ਸ਼ਾਂਤੀ ਦੇ ਨਾਲ ਕਰਾਂਗੇ, ਤੁਹਾਡੇ ਸਾਰੇ ਕੰਮ ਜਿਹੜੇ ਆ ਅਸੀਂ ਕਰਾਂਗੇ। ਨੋਟਿਸ ਦੇਣ ਦੇ ਬਾਵਜੂਦ ਵੀ ਸਾਡੇ ਕੰਮ ਨਹੀਂ ਹੋਏ। ਮੰਨੀ, ਜਦੋਂ ਗੱਲਾਂ ਮੰਨ ਲਈਆਂ ਸਾਰੀਆਂ, ਉਹ ਤੋਂ ਬਾਅਦ ਸਾਡੇ ਕੰਮ ਨਹੀਂ ਹੋਏ। ਸਾਡੇ ਕੰਮ ਆ, ਅਸੀਂ ਇਹਨਾਂ ਨੂੰ ਕਹਿੰਦੇ ਜਿਹੜੀ ਆਪਣਾ ਸਾਰਾ ਰਿਕਾਰਡ ਆ, ਉਹ ਕੰਪਿਊਟਰਾਈਜ਼ ਕੀਤਾ ਜਾਵੇ ਸਾਰੇ ਮੁਲਾਜ਼ਮਾਂ ਦਾ। ਦੱਸੋ, ਇਹ 'ਚ ਕੀ ਸਰਕਾਰ ਵੀ ਕਹਿ ਚੁੱਕੀ ਆ, ਕਮਿਸ਼ਨਰ ਸਾਹਿਬ ਵੀ ਕਹਿ ਚੁੱਕੇ ਆ ਵੀ ਵਾਕਿਆ ਹੀ ਕੰਪਿਊਟਰਾਈਜ਼ ਕੀਤਾ ਜਾਊਗਾ, ਪਰ ਪਤਾ ਨਹੀਂ ਕਿਉਂ ਨਹੀਂ ਹੁੰਦਾ। ਦਰਜਾ 4 ਕਰਮਚਾਰੀਆਂ ਦਾ ਕਿਹੜੇ ਬੰਦਿਆਂ ਨੂੰ ਇਸ ਗੱਲ ਦਾ ਸੁੱਖ ਆ ਵੀ ਉਸ ਮੁਲਾਜ਼ਮ ਨੂੰ ਪਤਾ ਹੀ ਨਹੀਂ ਲੱਗੇ ਉਹਦੀ ਤਨਖਾਹ ਕਿੰਨੀ ਆ ਤੇ ਉਹਦਾ ਕੀ ਬਕਾਇਆ ਔਰ ਕੀ ਕੀ ਉਹਦਾ ਆਪਣਾ ਹੱਕ ਬਣਦਾ, ਕਿਹੜੀ ਕਿਹੜੀ ਇੰਕਰੀਮੈਂਟ ਕਦੋਂ ਕਦੋਂ ਮਿਲਦੀ ਆ, ਕਦੋਂ ਕਦੋਂ ਉਹਦੀ ਹੋਰ ਤਰੱਕੀ ਪਦੋਨੱਤੀ ਹੋਣੀ ਆ, ਉਹਨੂੰ ਪਤਾ ਲੱਗ ਜਾਏ। ਆਟੋਮੈਟਿਕਲੀ ਜੇ ਇਹ ਹੋ ਗਿਆ ਤਾਂ ਸਾਰਾ ਕੁਝ ਆਟੋਮੈਟਿਕਲੀ ਹੋ ਜਾਣਾ। ਸਾਡੇ ਵਰਗੇ ਵਿਚੋਲਿਆਂ ਦੀ ਫਿਰ ਲੋੜ ਨਹੀਂ ਪੈਣੀ। ਅਸੀਂ ਵੀ ਇਹ ਚਾਹੁੰਦੇ ਆ, ਸਾਡੀ ਜ਼ਿੰਦਗੀ ਸਾਰੀ ਲੰਘ ਗਈ ਆ ਇਹਨਾਂ ਗੱਲਾਂ ਨੂੰ ਪਿੱਟਦੇ ਪਿੱਟਦੇ। ਅਸੀਂ ਕਹਿੰਦੇ ਐਸਾ ਰੂਲ ਬਣਾ ਜਾਈਏ ਜਿਹਦੇ 'ਚ ਕਿ ਸਾਡੇ ਵਰਗੇ ਬੰਦੇ ਦੀ ਲੋੜ ਹੀ ਨਾ ਪਵੇ। ਅਸੀਂ ਕਹਿੰਦੇ ਆ ਤਰੀਕੇ ਦੇ ਅਨੁਸਾਰ ਸੀਨੀਅਰਟੀ ਦੇ ਮੁਤਾਬਕ ਤਰੱਕੀ ਦਿੱਤੀ ਜਾਣ, ਸੀਨੀਅਰਟੀ ਮੁਤਾਬਕ ਤਰੱਕੀ ਦਿੱਤੀ ਜਾਣ। ਇਹ ਆਪਣੀ ਮਰਜ਼ੀ ਨਾਲ ਇੱਕ ਸਾਡਾ ਸੁਪਰਵਾਈਜ਼ਰ ਆ, ਉਹ ਹੈੱਡ ਮਾਲੀ ਆ, ਹੈੱਡ ਮਾਲੀ ਕੋਲ ਡਿਊਟੀ ਸੀ ਉਹਦੀ ਪੂਰੀ, ਉਹ ਪੂਰੀ ਕੰਮ ਕਰਦਾ ਸੀ, ਸਰਕਾਰ ਦੇ ਪੈਸੇ ਦਾ ਪੂਰੀ ਤਰ੍ਹਾਂ ਖਿਆਲ ਰੱਖਦਾ ਸੀ, ਕੋਈ ਤੇਲ ਵੱਧ ਘੱਟ ਲੈ ਨਹੀਂ ਸਕਦਾ ਸੀ, ਉਹਨਾਂ ਦੇ ਮਗਰ ਜਾ ਕੇ ਇਨਕੁਆਇਰੀਆਂ ਕਰਦਾ ਸੀ, ਚੈਕਿੰਗ ਕਰਦਾ ਸੀਗਾ। ਉਹ ਤੋਂ ਬਾਅਦ ਕੀ ਦੇਖਿਆ, ਉਹ ਸਾਰੇ ਜਿੰਨੇ ਚੋਰ ਸੀ ਇਕੱਠੇ ਹੋ ਗਏ, ਇਕੱਠੇ ਹੋ ਕੇ ਕਮਿਸ਼ਨਰ ਕੋਲ ਚਲੇ ਗਏ। ਕਹਿੰਦੇ ਜੇ ਗਾਲਾਂ ਕੱਢਦਾ। ਅਸੀਂ ਜਦੋਂ ਗਏ, ਕਹਿੰਦੇ ਗਾਲਾਂ ਕੱਢਦਾ। ਮੈਂ ਕਿਹਾ ਕਮਿਸ਼ਨਰ ਸਾਹਿਬ, ਗਾਲਾਂ ਤੁਸੀਂ ਵੀ ਸਾਨੂੰ ਕੱਢ ਦਿੰਦੇ ਆ, ਅਸੀਂ ਤੁਹਾਨੂੰ ਕੀ ਕਹੀਏ? ਤੁਸੀਂ ਤਾਂ ਸਾਡੇ ਮੂੰਹ ਤੇ ਸਾਨੂੰ ਇੱਕ ਨਾ ਉਮਰ ਦੇਖਦੇ ਨਾ ਕੋਈ ਗੱਲਬਾਤ, ਸਾਨੂੰ ਵੀ ਗਾਲਾਂ ਕੱਢ ਦਿੰਦੇ। ਅਸੀਂ ਤੁਹਾਡੀਆਂ ਗਾਲਾਂ ਬਰਦਾਸ਼ਤ ਨਹੀਂ ਕਰੀਦੀਆਂ, ਸਭ ਕੁਝ ਬਰਦਾਸ਼ਤ ਕਰੀਦਾ। ਇੱਦਾਂ ਇਹ ਹੈੱਡ ਆਫ the department ਆ, ਆਪਣੇ ਡਿਪਾਰਟਮੈਂਟ ਨੂੰ ਚਲਾਉਣਾ ਕਿੱਦਾਂ? ਉਸ ਤੋਂ ਬਾਅਦ ਹੋਰ ਵੀ ਕਈਆਂ ਡਿਮਾਂਡਾਂ ਸਾਡੀਆਂ, 18 ਡਿਮਾਂਡਾਂ ਆ। ਕੈਸ਼ਲੈਸ ਮੈਡੀਕਲ ਸਕੀਮ ਜਾਰੀ ਕੀਤੀ ਜਾਵੇ, ਕੱਚੇ ਫਿਟਰ ਗੁਲੀ, ਡਾਟਾ ਕੰਪਿਊਟਰ ਆਪਰੇਟਰ ਔਰ ਸਾਰੇ ਮੁਲਾਜ਼ਮ ਜਿਹੜੇ ਆ ਕੱਚੇ, ਜਿੱਥੇ ਵੀ ਉਹ JCB operator, driver, fireman, ਜੋ ਵੀ ਸਾਡੇ ਸਰਵਿਸ ਪ੍ਰੋਵਾਈਡਰ ਰੱਖੇ ਆ, ਉਹ ਸਾਰੇ ਪੱਕੇ ਕੀਤੀ ਜਾਣ। ਇਹਨਾਂ ਮੰਗਾਂ ਦੇ ਨਾਲ ਨਾਲ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, 18 ਤੇ ਖੈਰ 19 ਮੰਗਾਂ ਸਾਡੀਆਂ ਹੈਗੀਆਂ ਜਿਹੜੀਆਂ ਕਿ ਲਾਗੂ ਹੋਣ ਵਾਲੀਆਂ ਆ, ਜੇ ਮੈਂ ਦੱਸਾਂ ਤਾਂ ਇੱਦਾਂ ਹੀ ਸ਼ਾਮ ਪੈ ਜਾਊਗੀ। ਸੋ ਮੇਰੀ ਬੇਨਤੀ ਪ੍ਰਵਾਨ ਕਰੋ। ਮੈਂ ਤੁਹਾਨੂੰ ਪੱਤਰਕਾਰਾਂ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਜਲਦੀ ਤੋਂ ਜਲਦੀ ਜ਼ਿਆਦਾ ਪ੍ਰਚਾਰ ਕਰੋ।